ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣੀ ਮੋਟੀਵੇਸ਼ਨਲ ਕਹਾਣੀ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਸਮੇਂ ਨੂੰ ਬਰਬਾਦ ਕਰਨ ਤੋਂ ਕਿਵੇਂ ਰੁਕੀਏ। How to stop wasting time. ਕਦੇ-ਕਦੇ ਜ਼ਿੰਦਗੀ ਦਾ ਸਭ ਤੋਂ ਵੱਡਾ ਚੋਰ ਸਾਡੇ ਘਰ ਦੇ ਬਾਹਰ ਨਹੀਂ, ਸਾਡੇ ਅੰਦਰ ਬੈਠਾ ਹੁੰਦਾ ਹੈ। ਉਹ ਚੁੱਪਚਾਪ ਸਾਡਾ ਵਕਤ ਚੋਰੀ ਕਰਦਾ ਹੈ, ਸਾਡੀ ਊਰਜਾ ਖਾ ਜਾਂਦਾ ਹੈ ਤੇ ਸਾਨੂੰ ਅਜਿਹਾ ਮਹਿਸੂਸ ਕਰਵਾਉਂਦਾ ਹੈ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ, ਬਲਕਿ ਹਕੀਕਤ ਵਿੱਚ ਅਸੀਂ ਕੁਝ ਵੀ ਨਹੀਂ ਕਰ ਰਹੇ ਹੁੰਦੇ। ਇਹੀ ਸਮੇਂ ਦੀ ਸਭ ਤੋਂ ਖਤਰਨਾਕ ਚੋਰੀ ਹੈ। ਸਾਨੂੰ ਸਾਰਿਆਂ ਨੂੰ 24 ਘੰਟੇ ਮਿਲੇ ਹਨ, ਪਰ ਫਰਕ ਇਸ ਗੱਲ ਤੋਂ ਪੈਂਦਾ ਹੈ ਕਿ ਅਸੀਂ ਉਹਨਾਂ ਘੰਟਿਆਂ ਵਿੱਚ ਕੀ ਚੁਣਦੇ ਹਾਂ। ਕਦੇ ਆਪਣੇ ਦਿਨ ਨੂੰ ਧਿਆਨ ਨਾਲ ਦੇਖੋ। ਸਵੇਰੇ ਮੋਬਾਈਲ ਦੀ ਸਕਰੀਨ ਤੋਂ ਸ਼ੁਰੂ ਹੁੰਦਾ ਹੈ ਅਤੇ ਰਾਤ ਨੂੰ ਉਸੇ ਰੌਸ਼ਨੀ ਵਿੱਚ ਖਤਮ ਹੋ ਜਾਂਦਾ ਹੈ। ਕੁਝ ਅਧੂਰੇ ਕੰਮ, ਕੁਝ ਫਾਲਤੂ ਗੱਲਾਂ ਤੇ ਬਹੁਤ ਸਾਰੀਆਂ ਕਰ ਲਵਾਂਗਾ ਵਾਲੀਆਂ ਗੱਲਾਂ। ਅਸੀਂ ਸੋਚਦੇ ਹਾਂ ਕਿ ਬਸ ਕੱਲ੍ਹ ਤੋਂ ਸਭ ਠੀਕ ਕਰ ਲਵਾਂਗੇ, ਪਰ ਉਹ ਕੱਲ੍ਹ ਕਦੇ ਆਉਂਦਾ ਹੀ ਨਹੀਂ। ਵਕਤ ਫਿਸਲਦਾ ਨਹੀਂ, ਅਸੀਂ ਖੁਦ ਉਸ ਨੂੰ ਫਿਸਲਣ ਦਿੰਦੇ ਹਾਂ ਅਤੇ ਜਦੋਂ ਅਹਿਸਾਸ ਹੁੰਦਾ ਹੈ, ਉਦੋਂ ਤੱਕ ਉਹ ਵਾਪਸ ਨਹੀਂ ਆਉਂਦਾ। ਜ਼ਿੰਦਗੀ ਵਿੱਚ ਵਕਤ ਬਰਬਾਦ ਕਰਨਾ ਇੱਕ ਆਦਤ ਬਣ ਜਾਂਦੀ ਹੈ ਅਤੇ ਆਦਤਾਂ ਹੌਲੀ-ਹੌਲੀ ਸਾਡੀ ਪਹਿਚਾਣ ਬਣ ਜਾਂਦੀਆਂ ਹਨ। ਹਰ ਦਿਨ ਦਾ ਇੱਕ ਛੋਟਾ ਜਿਹਾ ਟੁਕੜਾ ਜਦੋਂ ਵਿਅਰਥ ਚਲਿਆ ਜਾਂਦਾ ਹੈ, ਤਾਂ ਉਹੀ ਟੁਕੜੇ ਮਿਲ ਕੇ ਸਾਡੀ ਅਧੂਰੀ ਜ਼ਿੰਦਗੀ ਦਾ ਢਾਂਚਾ ਖੜ੍ਹਾ ਕਰਦੇ ਹਨ। ਸੋਚੋ, ਜੇਕਰ ਤੁਸੀਂ ਪਿਛਲੇ ਇੱਕ ਸਾਲ ਵਿੱਚ ਹਰ ਦਿਨ ਸਿਰਫ ਅੱਧਾ ਘੰਟਾ ਕਿਸੇ ਇੱਕ ਚੀਜ਼ ਵਿੱਚ ਲਗਾਇਆ ਹੁੰਦਾ, ਤਾਂ ਅੱਜ ਤੁਸੀਂ ਕਿੱਥੇ ਹੁੰਦੇ? ਸ਼ਾਇਦ ਇੱਕ ਨਵੀਂ ਸਕਿੱਲ ਸਿੱਖ ਚੁੱਕੇ ਹੁੰਦੇ ਜਾਂ ਕੋਈ ਵਧੀਆ ਕਿਤਾਬ ਪੜ੍ਹ ਚੁੱਕੇ ਹੁੰਦੇ। ਪਰ ਅਸੀਂ ਉਹ ਅੱਧਾ ਘੰਟਾ ਵੀ ਕਿਸੇ ਮੀਨਿੰਗਲੈਸ ਚੀਜ਼ 'ਚ ਖੋ ਦਿੱਤਾ। ਸਮਾਂ ਕਦੇ ਬੋਲਦਾ ਨਹੀਂ, ਪਰ ਉਹ ਹਰ ਪਲ ਸਾਨੂੰ ਦੇਖ ਰਿਹਾ ਹੁੰਦਾ ਹੈ। ਉਹ ਪੁੱਛਦਾ ਹੈ ਕਿ ਤੁਸੀਂ ਮੇਰੇ ਨਾਲ ਕੀ ਕਰ ਰਹੇ ਹੋ, ਅਤੇ ਅਸੀਂ ਜਵਾਬ ਨਹੀਂ ਦੇ ਪਾਉਂਦੇ, ਕਿਉਂਕਿ ਅਸੀਂ ਉਸ ਨੂੰ ਕਿਸੇ ਅਜਿਹੀ ਚੀਜ਼ 'ਚ ਦੇ ਰਹੇ ਹੁੰਦੇ ਹਾਂ ਜਿਸ ਦਾ ਕੋਈ ਮੁੱਲ ਨਹੀਂ। ਅਸੀਂ ਉਸ ਨੂੰ ਉਹਨਾਂ ਚੀਜ਼ਾਂ 'ਚ ਗਵਾ ਦਿੰਦੇ ਹਾਂ ਜੋ ਸਾਨੂੰ ਥਕਾ ਦਿੰਦੀਆਂ ਹਨ, ਪਰ ਵਧਾਉਂਦੀਆਂ ਨਹੀਂ। ਇਹੀ ਆਧੁਨਿਕ ਜ਼ਿੰਦਗੀ ਦਾ ਸਭ ਤੋਂ ਵੱਡਾ ਟਰੈਪ ਹੈ। ਅਸੀਂ ਇੰਨੇ ਡਿਸਟਰੈਕਟਡ ਹਾਂ ਕਿ ਖੁਦ ਨੂੰ ਸੁਣਨ ਦਾ ਵਕਤ ਹੀ ਨਹੀਂ ਬਚਿਆ। ਹਰ ਇਨਸਾਨ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦਾ ਹੈ, ਪਰ ਬਹੁਤ ਘੱਟ ਲੋਕ ਕਰਦੇ ਹਨ। ਫਰਕ ਸਿਰਫ ਇੰਨਾ ਹੁੰਦਾ ਹੈ ਕਿ ਕੁਝ ਲੋਕ ਆਪਣੇ ਵਕਤ ਦੇ ਮਾਲਕ ਬਣ ਜਾਂਦੇ ਹਨ ਅਤੇ ਬਾਕੀ ਵਕਤ ਦੇ ਗੁਲਾਮ। ਜੋ ਵਕਤ ਨੂੰ ਸਮਝਦੇ ਹਨ, ਉਹ ਸਮਝਦੇ ਹਨ ਕਿ ਹਰ ਮਿੰਟ ਇੱਕ ਮੁਦਰਾ ਹੈ, ਪੈਸਾ ਹੈ। ਖਰਚ ਕਰੋਗੇ ਤਾਂ ਸੋਚਣਾ ਪਵੇਗਾ ਕਿ ਕਿੱਥੇ, ਅਤੇ ਜੋ ਬਿਨਾਂ ਸੋਚੇ ਹਰ ਜਗ੍ਹਾ ਖਰਚ ਕਰਦਾ ਹੈ, ਉਹ ਇੱਕ ਦਿਨ ਪਾਉਂਦਾ ਹੈ ਕਿ ਉਸ ਕੋਲ ਕੁਝ ਵੀ ਨਹੀਂ ਬਚਿਆ। ਸਮਾਰਟ ਲੋਕ ਵਕਤ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਉਹ ਇਸ ਨੂੰ ਸਹੀ ਜਗ੍ਹਾ ਨਿਵੇਸ਼ ਕਰਦੇ ਹਨ, ਕਿਉਂਕਿ ਸਮੇਂ ਨੂੰ ਬਚਾਇਆ ਨਹੀਂ ਜਾ ਸਕਦਾ। ਉਹ ਹਮੇਸ਼ਾ ਚੱਲਦਾ ਰਹੇਗਾ। ਸਵਾਲ ਇਹ ਨਹੀਂ ਹੈ ਕਿ ਤੁਸੀਂ ਕਿੰਨਾ ਵਿਅਰਥ ਹੋ, ਬਿਜ਼ੀ ਹੋ। ਸਵਾਲ ਇਹ ਹੈ ਕਿ ਤੁਸੀਂ ਕਿੰਨਾ ਸਾਰਥਕ ਕਰ ਰਹੇ ਹੋ। ਕਈ ਵਾਰ ਬਿਜ਼ੀ ਹੋਣਾ ਬਸ ਇੱਕ ਝੂਠਾ ਸੰਤੋਖ ਹੈ ਕਿ ਅਸੀਂ ਕੁਝ ਕਰ ਰਹੇ ਹਾਂ, ਪਰ ਜ਼ਿੰਦਗੀ ਦੀ ਸੱਚਾਈ ਇਹ ਹੈ ਕਿ ਕਰਨਾ ਅਤੇ ਅਰਥ ਪੂਰਾ ਕਰਨਾ ਦੋ ਬਿਲਕੁਲ ਅਲੱਗ ਗੱਲਾਂ ਹਨ। ਵਕਤ ਨੂੰ ਰੋਕਣਾ ਅਸੰਭਵ ਹੈ, ਪਰ ਉਸ ਨੂੰ ਦਿਸ਼ਾ ਦੇਣਾ ਤੁਹਾਡੇ ਹੱਥ ਵਿੱਚ ਹੈ। ਜੇਕਰ ਤੁਸੀਂ ਉਸ ਨੂੰ ਆਪਣੇ ਗੋਲਸ ਦੇ ਵੱਲ ਮੋੜਨਾ ਸਿੱਖ ਗਏ ਤਾਂ ਉਹ ਤੁਹਾਡੇ ਲਈ ਕੰਮ ਕਰੇਗਾ, ਨਹੀਂ ਤਾਂ ਉਹ ਤੁਹਾਡੇ ਖਿਲਾਫ ਜਾਵੇਗਾ। ਇਸ ਲਈ ਪਹਿਲਾ ਕਦਮ ਇਹੀ ਹੈ, ਇਹ ਪਹਿਚਾਨਣਾ ਕਿ ਕਿਹੜੀਆਂ ਚੀਜ਼ਾਂ ਤੁਹਾਡਾ ਵਕਤ ਖਾ ਰਹੀਆਂ ਹਨ। ਹਰ ਦਿਨ ਦੀ ਸਮਾਪਤੀ ਇਹ ਪੁੱਛ ਕੇ ਕਰੋ, ਅੱਜ ਮੈਂ ਆਪਣਾ ਵਕਤ ਕਿੱਥੇ ਦਿੱਤਾ? ਇਹ ਸਵਾਲ ਹੌਲੀ-ਹੌਲੀ ਤੁਹਾਡੀ ਸੋਚ ਬਦਲ ਦੇਵੇਗਾ। ਸਮਾਂ ਸਭ ਤੋਂ ਇਮਾਨਦਾਰ ਅਧਿਆਪਕ ਹੈ। ਉਹ ਹਰ ਕਿਸੇ ਨੂੰ ਇੱਕੋ ਜਿਹੇ ਰੂਪ ਵਿੱਚ ਮਿਲਦਾ ਹੈ, ਪਰ ਸਾਰੇ ਉਸ ਤੋਂ ਇੱਕੋ ਜਿਹੇ ਰੂਪ ਵਿੱਚ ਨਹੀਂ ਸਿੱਖਦੇ। ਕੁਝ ਲੋਕ ਉਸ ਨੂੰ ਉਪਯੋਗ ਕਰਨਾ ਸਿੱਖ ਜਾਂਦੇ ਹਨ ਅਤੇ ਇਤਿਹਾਸ ਵਿੱਚ ਆਪਣਾ ਨਾਮ ਬਣਾ ਜਾਂਦੇ ਹਨ। ਬਾਕੀ ਲੋਕ ਬਸ ਸ਼ਿਕਾਇਤਾਂ ਛੱਡ ਜਾਂਦੇ ਹਨ। ਹਰ ਪਲ ਜੋ ਗੁਜ਼ਰ ਰਿਹਾ ਹੈ, ਉਹ ਜਾਂ ਤਾਂ ਤੁਹਾਡਾ ਨਿਰਮਾਣ ਕਰ ਰਿਹਾ ਹੈ ਜਾਂ ਤੁਹਾਨੂੰ ਮਿਟਾ ਰਿਹਾ ਹੈ। ਚੁਣਾਵ ਤੁਹਾਡਾ ਹੈ। ਜੇਕਰ ਤੁਸੀਂ ਸੱਚ ਵਿੱਚ ਆਪਣੀ ਜ਼ਿੰਦਗੀ ਬਦਲਣੀ ਚਾਹੁੰਦੇ ਹੋ ਤਾਂ ਸ਼ੁਰੂਆਤ ਘੜੀ ਦੇਖਣ ਨਾਲ ਨਹੀਂ, ਆਪਣੇ ਵਿਚਾਰਾਂ ਨੂੰ ਦੇਖਣ ਨਾਲ ਕਰੋ, ਕਿਉਂਕਿ ਵਕਤ ਉੱਥੋਂ ਹੀ ਨਿਕਲਦਾ ਹੈ ਜਿੱਥੇ ਧਿਆਨ ਜਾਂਦਾ ਹੈ। ਧਿਆਨ ਬਦਲੋ ਤਾਂ ਸਮੇਂ ਦੀ ਦਿਸ਼ਾ ਖੁਦ ਬਦਲ ਜਾਵੇਗੀ। ਅਸੀਂ ਸਮੇਂ ਨੂੰ ਖੋਂਦੇ ਨਹੀਂ ਹਾਂ, ਅਸੀਂ ਉਸ ਨੂੰ ਅਣਦੇਖਿਆ ਕਰਦੇ ਹਾਂ। ਹੌਲੀ-ਹੌਲੀ, ਬਿਨਾਂ ਮਹਿਸੂਸ ਕੀਤੇ ਅਸੀਂ ਹਰ ਦਿਨ ਆਪਣੇ ਜੀਵਨ ਦੇ ਕੁਝ ਪਲ ਅਜਿਹੇ ਸਥਾਨਾਂ 'ਤੇ ਰੱਖ ਦਿੰਦੇ ਹਾਂ ਜਿੱਥੇ ਉਹਨਾਂ ਦਾ ਕੋਈ ਅਰਥ ਨਹੀਂ ਹੁੰਦਾ। ਇਹ ਕੰਮ ਇੰਨਾ ਚੁੱਪਚਾਪ ਹੁੰਦਾ ਹੈ ਕਿ ਸਾਨੂੰ ਇਸ ਦਾ ਪਤਾ ਉਦੋਂ ਚੱਲਦਾ ਹੈ ਜਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਅਸੀਂ ਸੋਚਦੇ ਹਾਂ ਕਿ ਅਸੀਂ ਬਸ ਥੋੜ੍ਹੀ ਦੇਰ ਸੋਸ਼ਲ ਮੀਡੀਆ ਦੇਖਿਆ, ਥੋੜ੍ਹੀ ਦੇਰ ਕਿਸੇ ਨਾਲ ਗੱਲ ਕੀਤੀ, ਥੋੜ੍ਹੀ ਦੇਰ ਬਸ ਲੇਟ ਗਏ। ਪਰ ਇਹਨਾਂ ਛੋਟੀਆਂ-ਛੋਟੀਆਂ ਦੇਰਾਂ ਦਾ ਜੋੜ ਹੀ ਸਾਡੀਆਂ ਅਧੂਰੀਆਂ ਕੋਸ਼ਿਸ਼ਾਂ ਦਾ ਕਾਰਨ ਬਣ ਜਾਂਦਾ ਹੈ। ਜਦੋਂ ਕੋਈ ਵਿਅਕਤੀ ਕਹਿੰਦਾ ਹੈ ਕਿ ਉਸ ਦੇ ਕੋਲ ਸਮਾਂ ਨਹੀਂ ਹੈ, ਤਾਂ ਸੱਚਾਈ ਇਹ ਹੁੰਦੀ ਹੈ ਕਿ ਉਸ ਨੂੰ ਆਪਣੇ ਸਮੇਂ ਨੂੰ ਦਿਸ਼ਾ ਦੇਣਾ ਨਹੀਂ ਆਉਂਦਾ। ਸਾਡੇ ਸਭ ਦੇ ਕੋਲ ਉਹੀ 24 ਘੰਟੇ ਹਨ, ਪਰ ਕੁਝ ਲੋਕ ਉਹਨਾਂ ਘੰਟਿਆਂ ਨੂੰ ਆਪਣੀਆਂ ਇੱਛਾਵਾਂ ਦੇ ਵੱਲ ਮੋੜ ਦਿੰਦੇ ਹਨ ਅਤੇ ਕੁਝ ਲੋਕ ਬਸ ਵਹਾਅ ਵਿੱਚ ਵਹਿ ਜਾਂਦੇ ਹਨ। ਸਮਾਂ ਹਮੇਸ਼ਾ ਸਾਡੇ ਕੋਲ ਸੀ, ਬਸ ਅਸੀਂ ਉਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਉਸ ਨੂੰ ਬੇਮਤਲਬੀਆਂ ਚੀਜ਼ਾਂ ਦੇ ਨਾਮ ਕਰ ਦਿੱਤਾ: ਡਰ, ਆਲਸ, ਅਸੁਰੱਖਿਆ ਅਤੇ ਟਾਲ-ਮਟੋਲ। ਟਾਲ-ਮਟੋਲ ਜਾਣੀ ਕਿ ਪ੍ਰੋਕਾਸਟੀਨੇਸ਼ਨ, ਇਹ ਸਾਡੇ ਅੰਦਰ ਦਾ ਸਭ ਤੋਂ ਚਲਾਕ ਵਹਿਮ ਹੈ। ਇਹ ਸਾਨੂੰ ਸਮਝਾਉਂਦਾ ਹੈ ਕਿ ਅਸੀਂ ਅਜੇ ਤਿਆਰ ਨਹੀਂ ਹਾਂ, ਕਿ ਸਹੀ ਵਕਤ ਆਉਣ 'ਤੇ ਸਭ ਹੋ ਜਾਵੇਗਾ। ਪਰ ਸੱਚਾਈ ਇਹ ਹੈ ਕਿ ਸਹੀ ਵਕਤ ਕਦੇ ਨਹੀਂ ਆਉਂਦਾ, ਅਸੀਂ ਹੀ ਉਸ ਨੂੰ ਸਹੀ ਨਹੀਂ ਬਣਾਉਂਦੇ। ਸਮੇਂ ਦਾ ਸਨਮਾਨ ਕਰਨਾ ਇਹ ਨਹੀਂ ਕਿ ਅਸੀਂ ਲਗਾਤਾਰ ਬਿਜ਼ੀ ਰਹੀਏ, ਬਲਕਿ ਇਹ ਹੈ ਕਿ ਅਸੀਂ ਹਰ ਪਲ ਵਿੱਚ ਸੰਚੇਤ ਰਹੀਏ। ਜਦੋਂ ਤੁਸੀਂ ਜਾਣ-ਬੁੱਝ ਕੇ ਕੁਝ ਨਹੀਂ ਕਰਦੇ, ਉਦੋਂ ਵੀ ਤੁਸੀਂ ਕੁਝ ਕਰ ਰਹੇ ਹੁੰਦੇ ਹੋ। ਤੁਸੀਂ ਆਪਣੇ ਮੌਕਿਆਂ ਨੂੰ ਖੋ ਰਹੇ ਹੁੰਦੇ ਹੋ। ਸਾਡੀਆਂ ਆਦਤਾਂ ਸਾਡੀ ਨੀਅਤ ਬਣ ਜਾਂਦੀਆਂ ਹਨ। ਜੋ ਆਦਤਾਂ ਅੱਜ ਸਾਨੂੰ ਆਰਾਮ ਦਿੰਦੀਆਂ ਹਨ, ਉਹੀ ਕੱਲ੍ਹ ਸਾਨੂੰ ਪਛਤਾਵੇ ਵਿੱਚ ਬਦਲ ਦਿੰਦੀਆਂ ਹਨ। ਸਵੇਰੇ ਦੇਰ ਤੱਕ ਸੌਣਾ, ਬਿਨਾਂ ਮਤਲਬ ਤੋਂ ਫੋਨ ਸਕਰੋਲ ਕਰਨਾ, ਕਿਸੇ ਕੰਮ ਨੂੰ ਕੱਲ੍ਹ ਦੇ ਲਈ ਛੱਡ ਦੇਣਾ, ਇਹ ਸਭ ਛੋਟਾ ਲੱਗਦਾ ਹੈ, ਪਰ ਇਹਨਾਂ ਤੋਂ ਹੀ ਸਾਡੀ ਪਹਿਚਾਣ ਬਣਦੀ ਹੈ ਅਤੇ ਪਹਿਚਾਣ ਉੱਥੇ ਹੀ ਤੈਅ ਹੁੰਦੀ ਹੈ ਜਿੱਥੇ ਸਾਡਾ ਸਮਾਂ ਵਹਿੰਦਾ ਹੈ। ਜੋ ਲੋਕ ਆਪਣੇ ਦਿਨ ਨੂੰ ਯੋਜਨਾਬੱਧ ਬਣਾਉਂਦੇ ਹਨ, ਉਹ ਆਪਣੇ ਭਵਿੱਖ ਨੂੰ ਵੀ ਉਸੇ ਤਰ੍ਹਾਂ ਆਕਾਰ ਦਿੰਦੇ ਹਨ। ਕਦੇ ਖੁਦ ਨੂੰ ਇਹ ਸਵਾਲ ਪੁੱਛੋ ਕਿ ਤੁਸੀਂ ਆਪਣੇ ਜੀਵਨ ਵਿੱਚ ਕਿਸ ਦੇ ਲਈ ਦੌੜ ਰਹੇ ਹੋ? ਕੀ ਤੁਸੀਂ ਸੱਚਮੁੱਚ ਕਿਸੇ ਮੰਜ਼ਿਲ ਦੇ ਵੱਲ ਵਧ ਰਹੇ ਹੋ ਜਾਂ ਬਸ ਦੂਜਿਆਂ ਦੀ ਚਾਲ ਦੇਖ ਕੇ ਖੁਦ ਵੀ ਦੌੜ ਰਹੇ ਹੋ? ਬਹੁਤ ਸਾਰੇ ਲੋਕ ਆਪਣੇ ਸਮੇਂ ਨੂੰ ਉਹਨਾਂ ਚੀਜ਼ਾਂ ਵਿੱਚ ਖਰਚ ਕਰ ਦਿੰਦੇ ਹਨ ਜੋ ਉਹਨਾਂ ਨੂੰ ਕਦੇ ਸੰਤੋਖ ਨਹੀਂ ਦੇਣਗੀਆਂ, ਸਬਰ ਨਹੀਂ ਦੇਣਗੀਆਂ। ਅਸੀਂ ਜੀਵਨ ਵਿੱਚ ਸਫਲਤਾ ਨਹੀਂ, ਸ਼ਾਂਤੀ ਲੱਭ ਰਹੇ ਹੁੰਦੇ ਹਾਂ, ਪਰ ਰਾਸਤਾ ਉਲਟਾ ਚੁਣ ਲੈਂਦੇ ਹਾਂ ਅਤੇ ਜਦੋਂ ਅੰਤ ਵਿੱਚ ਥੱਕ ਕੇ ਰੁਕਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਅਸਲੀ ਮੰਜ਼ਿਲ ਤਾਂ ਕਿਤੇ ਹੋਰ ਸੀ। ਸਮੇਂ ਦੇ ਪ੍ਰਤੀ ਜਾਗਰੂਕ ਹੋਣਾ ਕੇਵਲ ਘੜੀ ਦੇਖਣ ਨਾਲ ਨਹੀਂ ਆਉਂਦਾ, ਇਹ ਆਉਂਦਾ ਹੈ ਖੁਦ ਨੂੰ ਦੇਖਣ ਨਾਲ। ਹਰ ਪਲ ਜਦੋਂ ਤੁਸੀਂ ਕਿਸੇ ਕੰਮ ਵਿੱਚ ਲੱਗੇ ਹੋ ਤਾਂ ਖੁਦ ਨੂੰ ਪੁੱਛੋ ਕਿ ਇਹ ਸੱਚਮੁੱਚ ਮੈਨੂੰ ਅੱਗੇ ਲਿਜਾ ਰਿਹਾ ਹੈ ਜਾਂ ਫਿਰ ਮੈਂ ਸਿਰਫ ਵਿਅਸਤ ਰਹਿਣ ਦਾ ਦਿਖਾਵਾ ਕਰ ਰਿਹਾ ਹਾਂ। ਇਹ ਇੱਕ ਸਰਲ ਸਵਾਲ ਹੈ, ਪਰ ਇਸ ਦਾ ਜਵਾਬ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ, ਕਿਉਂਕਿ ਸਮਾਂ ਕਦੇ ਝੂਠ ਨਹੀਂ ਬੋਲਦਾ, ਅਸੀਂ ਹੀ ਆਪਣੀ ਸੁਵਿਧਾ ਦੇ ਲਈ ਉਸ ਨੂੰ ਝੂਠ ਬੋਲਦੇ ਹਾਂ। ਸਾਡੇ ਸਭ ਦੇ ਅੰਦਰ ਇੱਕ ਆਵਾਜ਼ ਹੁੰਦੀ ਹੈ ਜੋ ਜਾਣਦੀ ਹੈ ਸਾਨੂੰ ਕੀ ਕਰਨਾ ਚਾਹੀਦਾ ਹੈ, ਪਰ ਉਸ ਆਵਾਜ਼ ਨੂੰ ਸੁਣਨ ਦੇ ਲਈ ਸ਼ਾਂਤੀ ਚਾਹੀਦੀ ਹੈ ਅਤੇ ਅੱਜ ਦੀ ਜ਼ਿੰਦਗੀ ਵਿੱਚ ਉਹੀ ਸ਼ਾਂਤੀ ਨਹੀਂ, ਸੰਨਾਟਾ ਸਭ ਤੋਂ ਦੁਰਲੱਭ ਹੈ। ਸਾਨੂੰ ਹਰ ਪਲ ਕਿਸੇ ਸ਼ੋਰ ਦੀ, ਕਿਸੇ ਰੌਲੇ ਦੀ ਜ਼ਰੂਰਤ ਰਹਿੰਦੀ ਹੈ, ਸਕਰੀਨ ਦਾ, ਲੋਕਾਂ ਦਾ, ਵਿਚਾਰਾਂ ਦਾ। ਪਰ ਅਸਲੀ ਬਦਲਾਵ ਉਦੋਂ ਆਉਂਦਾ ਹੈ ਜਦੋਂ ਅਸੀਂ ਥੋੜ੍ਹੀ ਦੇਰ ਖੁਦ ਦੇ ਨਾਲ ਬੈਠਦੇ ਹਾਂ ਅਤੇ ਆਪਣੇ ਸਮੇਂ ਦਾ ਹਿਸਾਬ ਦੇਖਦੇ ਹਾਂ। ਇਹ ਹਿਸਾਬ ਡਰਾਉਂਦਾ ਹੈ, ਪਰ ਇਹੀ ਸੱਚਾਈ ਦਿਖਾਉਂਦਾ ਹੈ। ਅਗਰ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਦਿਨ ਬੀਤ ਜਾਂਦਾ ਹੈ ਤੇ ਤੁਹਾਡੇ ਕੋਲ ਕਹਿਣ ਲਈ ਕੁਝ ਨਹੀਂ ਹੁੰਦਾ ਕਿ ਅੱਜ ਕੀ ਹਾਸਲ ਕੀਤਾ, ਤਾਂ ਸਮਝੋ ਕਿ ਸਮਾਂ ਤੁਹਾਨੂੰ ਬੁਲਾ ਰਿਹਾ ਹੈ। ਇਹ ਪੁਕਾਰ ਡਾਂਟ ਨਹੀਂ, ਚੇਤਾਵਨੀ ਹੈ। ਉਹ ਕਹਿੰਦਾ ਹੈ, ਮੈਂ ਗੁਜ਼ਰ ਜਾਵਾਂਗਾ, ਪਰ ਤੂੰ ਕੀ ਲੈ ਕੇ ਜਾਵੇਂਗਾ? ਅਤੇ ਇਹੀ ਸਵਾਲ ਤੁਹਾਨੂੰ ਰੁਕਣ ਲਈ ਮਜਬੂਰ ਕਰਦਾ ਹੈ, ਕਿਉਂਕਿ ਜਦੋਂ ਅਸੀਂ ਇਹ ਸਮਝ ਲੈਂਦੇ ਹਾਂ ਕਿ ਹਰ ਬੀਤਦਾ ਮਿੰਟ ਇੱਕ ਅਵਸਰ ਹੈ, ਉਦੋਂ ਅਸੀਂ ਸਮੇਂ ਦੇ ਗੁਲਾਮ ਨਹੀਂ, ਉਸ ਦੇ ਸਾਥੀ ਬਣ ਜਾਂਦੇ ਹਾਂ। ਸਮੇਂ ਨੂੰ ਬਰਬਾਦ ਕਰਨਾ ਬੰਦ ਕਰਨ ਦਾ ਪਹਿਲਾ ਕਦਮ ਇਹੀ ਹੈ ਕਿ ਉਸ ਦੀ ਕੀਮਤ ਨੂੰ ਮਹਿਸੂਸ ਕਰਨਾ, ਤੇ ਇਹੀ ਕੀਮਤ ਕਿਸੇ ਪੈਸੇ ਜਾਂ ਪੁਰਸਕਾਰ ਵਿੱਚ ਨਹੀਂ, ਬਲਕਿ ਉਸ ਅਨੁਭਵ ਵਿੱਚ ਹੈ ਜੋ ਤੁਸੀਂ ਬਣਾ ਸਕਦੇ ਹੋ, ਉਸ ਬਦਲਾਵ ਵਿੱਚ ਹੈ ਜੋ ਤੁਸੀਂ ਲਿਆ ਸਕਦੇ ਹੋ। ਇੱਕ ਪਲ ਨੂੰ ਵੀ ਹਲਕੇ ਵਿੱਚ ਨਾ ਲਵੋ, ਕਿਉਂਕਿ ਉਹੀ ਪਲ ਤੁਹਾਡੀ ਆਉਣ ਵਾਲੀ ਕਹਾਣੀ ਲਿਖ ਰਿਹਾ ਹੈ। ਕਦੇ-ਕਦੇ ਸਮੇਂ ਦੀ ਸਭ ਤੋਂ ਵੱਡੀ ਬਰਬਾਦੀ ਇਹ ਨਹੀਂ ਹੁੰਦੀ ਕਿ ਅਸੀਂ ਕੁਝ ਨਹੀਂ ਕਰ ਰਹੇ, ਪਰ ਇਹ ਹੁੰਦੀ ਹੈ ਕਿ ਅਸੀਂ ਉਹੀ ਕਰ ਰਹੇ ਹਾਂ ਜੋ ਸਾਨੂੰ ਅੰਦਰੋਂ ਖਾਲੀ ਕਰ ਰਿਹਾ ਹੈ।
ਅਸੀਂ ਅਜਿਹੀਆਂ ਚੀਜ਼ਾਂ ਵਿੱਚ ਉਲਝੇ ਰਹਿੰਦੇ ਹਾਂ ਜੋ ਸਾਨੂੰ ਬਿਜ਼ੀ ਤਾਂ ਰੱਖਦੀਆਂ ਹਨ, ਪਰ ਅੰਦਰੋਂ ਥਕਾ ਦਿੰਦੀਆਂ ਹਨ। ਇਹ ਥਕਾਨ ਸਰੀਰ ਦੀ ਨਹੀਂ, ਮਨ ਦੀ ਹੁੰਦੀ ਹੈ ਅਤੇ ਜਦੋਂ ਮਨ ਥੱਕ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਸਾਡੇ ਫੋਕਸ ਨੂੰ ਖੋ ਦਿੰਦਾ ਹੈ। ਇਹ ਉਹੀ ਪਲ ਹੁੰਦਾ ਹੈ ਜਦੋਂ ਜੀਵਨ ਹੌਲੀ-ਹੌਲੀ ਸਾਡੀ ਮੁੱਠੀ ਵਿੱਚੋਂ ਫਿਸਲਣ ਲੱਗ ਜਾਂਦਾ ਹੈ। ਅਸੀਂ ਸੋਚਦੇ ਹਾਂ ਕਿ ਸਮੇਂ ਨੂੰ ਮੈਨੇਜ ਕਰਨ ਦੇ ਲਈ ਸਾਨੂੰ ਕੋਈ ਜਟਿਲ ਤਕਨੀਕ ਚਾਹੀਦੀ ਹੈ, ਪਰ ਸੱਚਾਈ ਇਹ ਹੈ ਕਿ ਸਮੇਂ ਨੂੰ ਸੰਭਾਲਣਾ ਅਸਲ ਵਿੱਚ ਖੁਦ ਨੂੰ ਸੰਭਾਲਣਾ ਹੈ। ਤੁਸੀਂ ਆਪਣੇ ਧਿਆਨ ਨੂੰ ਜਿੱਥੇ ਭੇਜਦੇ ਹੋ, ਸਮਾਂ ਉੱਥੇ ਹੀ ਚਲਿਆ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਆਪਣਾ ਧਿਆਨ ਉਹਨਾਂ ਚੀਜ਼ਾਂ ਵਿੱਚ ਲਗਾ ਰਹੇ ਹੋ ਜੋ ਤੁਹਾਨੂੰ ਵਧਾ ਨਹੀਂ ਰਹੀਆਂ, ਤਾਂ ਤੁਸੀਂ ਆਪਣੀ ਜ਼ਿੰਦਗੀ ਦਾ ਸਭ ਤੋਂ ਕੀਮਤੀ ਹਿੱਸਾ ਗਵਾ ਰਹੇ ਹੋ। ਜਦੋਂ ਤੁਸੀਂ ਵੀ ਕਿਸੇ ਕੰਮ ਨੂੰ ਚੁਣਦੇ ਹੋ, ਯਾਦ ਰੱਖੋ ਕਿ ਤੁਸੀਂ ਸਿਰਫ ਇੱਕ ਕੰਮ ਨਹੀਂ ਚੁਣ ਰਹੇ, ਬਾਕੀ ਸਭ ਚੀਜ਼ਾਂ ਨੂੰ ਨਾ ਕਹਿ ਰਹੇ ਹੋ। ਇਹ ਨਾ ਕਹਿਣਾ ਸਭ ਤੋਂ ਮੁਸ਼ਕਲ ਕਲਾ ਹੈ। ਅਸੀਂ ਹਰ ਚੀਜ਼ ਵਿੱਚ ਹਾਂ ਕਹਿਣਾ ਚਾਹੁੰਦੇ ਹਾਂ ਕਿਉਂਕਿ ਸਾਨੂੰ ਡਰ ਲੱਗਦਾ ਹੈ ਕਿ ਅਗਰ ਅਸੀਂ ਮਨ੍ਹਾ ਕੀਤਾ ਤਾਂ ਮੌਕਾ ਛੁੱਟ ਜਾਵੇਗਾ। ਪਰ ਹਰ ਹਾਂ ਜੋ ਬਿਨਾਂ ਸੋਚ ਦੇ ਦਿੱਤੀ ਜਾਂਦੀ ਹੈ, ਉਹ ਤੁਹਾਡਾ ਥੋੜ੍ਹਾ-ਥੋੜ੍ਹਾ ਸਮਾਂ ਚੁਰਾਉਂਦੀ ਹੈ ਅਤੇ ਇਹੀ ਛੋਟੇ-ਛੋਟੇ ਪਲ ਮਿਲ ਕੇ ਤੁਹਾਡੀ ਊਰਜਾ ਨੂੰ ਖਤਮ ਕਰ ਦਿੰਦੇ ਹਨ। ਜੀਵਨ ਵਿੱਚ ਸੰਤੁਲਨ ਉਦੋਂ ਆਉਂਦਾ ਹੈ ਜਦੋਂ ਤੁਸੀਂ ਇਹ ਸਮਝਦੇ ਹੋ ਕਿ ਹਰ ਚੀਜ਼ ਜ਼ਰੂਰੀ ਨਹੀਂ ਹੁੰਦੀ ਜੋ ਤੁਹਾਡੇ ਲਈ ਮਾਇਨੇ ਨਹੀਂ ਰੱਖਦੀ। ਉਸ ਨੂੰ ਜਾਣ ਦੇਣਾ ਹੀ ਅਸਲੀ ਆਜ਼ਾਦੀ ਹੈ। ਸਾਡੇ ਆਲੇ-ਦੁਆਲੇ ਦੀ ਦੁਨੀਆ ਧਿਆਨ ਦੇ ਖਿਲਾਫ ਕੰਮ ਕਰ ਰਹੀ ਹੈ। ਹਰ ਸਕਰੀਨ, ਹਰ ਨੋਟੀਫਿਕੇਸ਼ਨ, ਹਰ ਆਵਾਜ਼ ਤੁਹਾਡੇ ਫੋਕਸ ਨੂੰ ਤੋੜਨ ਦੇ ਲਈ ਬਣਾਈ ਗਈ ਹੈ। ਜੋ ਨਹੀਂ ਸਮਝਦੇ, ਉਹ ਇਸ ਜਾਲ ਵਿੱਚ ਫਸ ਜਾਂਦੇ ਹਨ। ਜੋ ਸਮਝਦੇ ਹਨ, ਉਹ ਇਸ ਸ਼ੋਰ ਦੇ ਵਿੱਚ ਸ਼ਾਂਤੀ ਲੱਭ ਲੈਂਦੇ ਹਨ। ਉਹੀ ਸ਼ਾਂਤੀ ਉਹਨਾਂ ਨੂੰ ਰਸਤਾ ਦਿਖਾਉਂਦੀ ਹੈ। ਜੇਕਰ ਤੁਸੀਂ ਹਰ ਵਕਤ ਕਿਸੇ ਚੀਜ਼ ਵਿੱਚ ਡੁੱਬੇ ਰਹਿੰਦੇ ਹੋ ਤਾਂ ਤੁਹਾਡੇ ਕੋਲ ਖੁਦ ਨੂੰ ਦੇਖਣ ਦਾ ਵਕਤ ਨਹੀਂ ਬਚੇਗਾ ਅਤੇ ਜਦੋਂ ਤੁਸੀਂ ਖੁਦ ਨੂੰ ਨਹੀਂ ਦੇਖੋਗੇ ਤਾਂ ਆਪਣੇ ਜੀਵਨ ਦਾ ਰਸਤਾ ਵੀ ਨਹੀਂ ਦੇਖ ਸਕੋਗੇ। ਸਮਾਰਟ ਲੋਕ ਸਮੇਂ ਦੇ ਪਿੱਛੇ ਨਹੀਂ ਭੱਜਦੇ, ਉਹ ਇਸ ਨੂੰ ਵਿਵਸਥਿਤ ਕਰਦੇ ਹਨ। ਉਹ ਜਾਣਦੇ ਹਨ ਕਿ ਇੱਕ ਦਿਨ ਵਿੱਚ ਹਰ ਚੀਜ਼ ਦੀ ਕੀਮਤ ਇੱਕ ਸਮਾਨ ਨਹੀਂ ਹੁੰਦੀ। ਕੁਝ ਕੰਮ ਸਿਰਫ ਵਹਿਮ ਹਨ ਅਤੇ ਕੁਝ ਅਜਿਹੇ ਜੋ ਭਵਿੱਖ ਬਣਾਉਂਦੇ ਹਨ। ਉਹ ਆਪਣੇ ਸਮੇਂ ਨੂੰ ਪਹਿਲ ਦਿੰਦੇ ਹਨ। ਉਹ ਜਾਣਦੇ ਹਨ ਕਿ ਊਰਜਾ ਉੱਥੇ ਹੀ ਲਗਾਉਣੀ ਚਾਹੀਦੀ ਹੈ ਜਿੱਥੇ ਉਸ ਦਾ ਪ੍ਰਭਾਵ ਸਭ ਤੋਂ ਗਹਿਰਾ ਹੋਵੇ। ਇਸੇ ਲਈ ਹਰ ਸਵੇਰੇ ਉਹ ਇਹ ਤੈਅ ਕਰਦੇ ਹਨ ਕਿ ਅੱਜ ਦਾ ਸਭ ਤੋਂ ਮਹੱਤਵਪੂਰਨ ਕੰਮ ਕੀ ਹੈ ਅਤੇ ਜਦੋਂ ਉਹ ਕੰਮ ਪੂਰਾ ਹੋ ਜਾਂਦਾ ਹੈ ਤਾਂ ਬਾਕੀ ਚੀਜ਼ਾਂ ਖੁਦ ਬ ਖੁਦ ਸਰਲ ਲੱਗਣ ਲੱਗਦੀਆਂ ਹਨ। ਅਤੇ ਕਦੇ-ਕਦੇ ਲੋਕ ਸੋਚਦੇ ਹਨ ਕਿ ਉਹਨਾਂ ਨੂੰ ਹੋਰ ਸਮਾਂ ਚਾਹੀਦਾ ਹੈ, ਜਦ ਕਿ ਉਹਨਾਂ ਨੂੰ ਬਸ ਸਪੱਸ਼ਟਤਾ ਚਾਹੀਦੀ ਹੁੰਦੀ ਹੈ। ਜੇਕਰ ਤੁਹਾਨੂੰ ਪਤਾ ਹੈ ਕਿ ਤੁਸੀਂ ਕੀ ਕਰਨਾ ਹੈ ਤਾਂ ਤੁਸੀਂ ਘੱਟ ਸਮੇਂ ਵਿੱਚ ਵੀ ਬਹੁਤ ਕੁਝ ਕਰ ਸਕਦੇ ਹੋ, ਪਰ ਜੇਕਰ ਦਿਸ਼ਾ ਨਹੀਂ ਤਾਂ ਸਾਲ ਬੀਤ ਜਾਂਦੇ ਹਨ ਅਤੇ ਤੁਸੀਂ ਉੱਥੇ ਹੀ ਰਹੋਗੇ ਜਿੱਥੋਂ ਸ਼ੁਰੂ ਕੀਤਾ ਸੀ। ਸੋਚ ਦੀ ਸਪੱਸ਼ਟਤਾ ਕੰਮ ਦੀ ਗਤੀ ਵਧਾ ਦਿੰਦੀ ਹੈ ਅਤੇ ਇਹੀ ਸਪੱਸ਼ਟਤਾ ਉਹਨਾਂ ਨੂੰ ਭੀੜ ਤੋਂ ਅਲੱਗ ਕਰਦੀ ਹੈ। ਸਮੇਂ ਨੂੰ ਰੋਕਣਾ ਕੋਈ ਨਹੀਂ ਜਾਣਦਾ, ਪਰ ਉਸ ਨੂੰ ਸਹੀ ਦਿਸ਼ਾ ਵਿੱਚ ਮੋੜਨਾ ਇੱਕ ਕਲਾ ਹੈ। ਇਹ ਕਲਾ ਉਦੋਂ ਹੀ ਆਉਂਦੀ ਹੈ ਜਦੋਂ ਤੁਸੀਂ ਇਹ ਸਮਝਦੇ ਹੋ ਕਿ ਹਰ ਦਿਨ ਇੱਕ ਅਵਸਰ ਹੈ ਖੁਦ ਨੂੰ ਬਿਹਤਰ ਬਣਾਉਣ ਦਾ, ਕੁਝ ਨਵਾਂ ਸਿੱਖਣ ਦਾ ਤੇ ਆਪਣੇ ਵਿਚਾਰਾਂ ਨੂੰ ਨਿਖਾਰਨ ਦਾ।
ਜਦੋਂ ਤੁਸੀਂ ਆਪਣੇ ਹਰ ਦਿਨ ਨੂੰ ਇਸ ਤਰ੍ਹਾਂ ਜੀਣਾ ਸ਼ੁਰੂ ਕਰਦੇ ਹੋ ਜਿਵੇਂ ਉਹ ਆਖਰੀ ਹੋਵੇ, ਉਦੋਂ ਤੁਸੀਂ ਉਸ ਪਲ ਦੀ ਕੀਮਤ ਸਮਝਦੇ ਹੋ ਅਤੇ ਇਹੀ ਸਮਝ ਹੌਲੀ-ਹੌਲੀ ਤੁਹਾਡੇ ਅੰਦਰ ਇੱਕ ਅਨੁਸ਼ਾਸਨ ਵਿੱਚ ਬਦਲ ਜਾਂਦੀ ਹੈ। ਜੀਵਨ ਵਿੱਚ ਹਰ ਚੀਜ਼ ਦੀ ਇੱਕ ਗਤੀ ਹੁੰਦੀ ਹੈ। ਕੁਝ ਚੀਜ਼ਾਂ ਤੁਰੰਤ ਬਦਲਦੀਆਂ ਹਨ, ਪਰ ਕੁਝ ਚੀਜ਼ਾਂ ਹੌਲੀ-ਹੌਲੀ। ਸਮੇਂ ਦੇ ਨਾਲ ਕੰਮ ਕਰਨ ਦਾ ਮਤਲਬ ਹੈ ਗਤੀ ਨੂੰ ਪਹਿਚਾਨਣਾ, ਉਸ ਧੀਰਜ ਨੂੰ ਅਪਣਾਉਣਾ। ਜੇਕਰ ਤੁਸੀਂ ਜਲਦੀ ਵਿੱਚ ਹੋ ਤਾਂ ਤੁਸੀਂ ਥੱਕ ਜਾਵੋਗੇ, ਪਰ ਜੇਕਰ ਤੁਸੀਂ ਸਥਿਰ ਹੋ ਤਾਂ ਦਿਸ਼ਾ ਵਿੱਚ ਚੱਲੋਗੇ। ਸਮਾਂ ਤੁਹਾਡੇ ਨਾਲ ਉਦੋਂ ਹੀ ਚੱਲਦਾ ਹੈ ਜਦੋਂ ਤੁਸੀਂ ਉਸ ਦੀ ਲੈਅ ਨੂੰ ਸਮਝਦੇ ਹੋ। ਜੋ ਲੋਕ ਇਹ ਲੈਅ ਪਕੜ ਲੈਂਦੇ ਹਨ, ਉਹ ਕਦੇ ਦੇਰ ਨਾਲ ਨਹੀਂ ਪਹੁੰਚਦੇ। ਇਸ ਲਈ ਜੇਕਰ ਤੁਸੀਂ ਸਮੇਂ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਇਹ ਸਿੱਖੋ ਕਿ ਉਸ ਨੂੰ ਬਰਬਾਦ ਕਿਵੇਂ ਨਾ ਕੀਤਾ ਜਾਵੇ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਵਕਤ ਕੰਮ ਕਰਦੇ ਰਹੋ, ਬਲਕਿ ਇਹ ਹੈ ਕਿ ਜਦੋਂ ਤੁਸੀਂ ਕੁਝ ਕਰ ਰਹੇ ਹੋ ਤਾਂ ਪੂਰੀ ਜਾਗਰੂਕਤਾ ਦੇ ਨਾਲ ਕਰੋ। ਉਹੀ ਜਾਗਰੂਕਤਾ ਸਮੇਂ ਦਾ ਸਨਮਾਨ ਹੈ, ਅਤੇ ਜੋ ਆਪਣੇ ਸਮੇਂ ਦਾ ਸਨਮਾਨ ਕਰਦਾ ਹੈ, ਬ੍ਰਹਿਮੰਡ ਹੌਲੀ-ਹੌਲੀ ਉਸ ਦਾ ਸਨਮਾਨ ਕਰਨਾ ਸ਼ੁਰੂ ਕਰ ਦਿੰਦਾ ਹੈ। ਸਾਡੇ ਜੀਵਨ ਵਿੱਚ ਸਮੇਂ ਦੀ ਸਭ ਤੋਂ ਵੱਡੀ ਬਰਬਾਦੀ ਇਹ ਸੋਚ ਕੇ ਹੁੰਦੀ ਹੈ ਕਿ ਅਜੇ ਬਹੁਤ ਸਮਾਂ ਪਿਆ ਹੈ। ਇਹੀ ਵਹਿਮ ਸਾਨੂੰ ਹੌਲੀ-ਹੌਲੀ ਅੰਦਰੋਂ ਸੁਸਤ ਬਣਾ ਦਿੰਦਾ ਹੈ। ਅਸੀਂ ਖੁਦ ਨੂੰ ਸਮਝਾਉਂਦੇ ਰਹਿੰਦੇ ਹਾਂ ਕਿ ਅਜੇ ਤਾਂ ਉਮਰ ਪਈ ਹੈ, ਅਜੇ ਤਾਂ ਸ਼ੁਰੂਆਤ ਹੈ। ਪਰ ਜ਼ਿੰਦਗੀ ਕਿਸੇ ਨੂੰ ਵੀ ਨੋਟਿਸ ਨਹੀਂ ਦਿੰਦੀ ਜਦੋਂ ਉਹ ਅਚਾਨਕ ਬਦਲ ਜਾਂਦੀ ਹੈ। ਸਮੇਂ ਦਾ ਸੁਭਾਅ ਬੜਾ ਸ਼ਾਂਤ ਹੁੰਦਾ ਹੈ, ਪਰ ਉਹ ਕਿਸੇ ਦੇ ਲਈ ਰੁਕਦਾ ਨਹੀਂ, ਅਤੇ ਜੋ ਲੋਕ ਇਹ ਸਮਝ ਨਹੀਂ ਪਾਉਂਦੇ, ਉਹ ਆਪਣੀ ਹੀ ਦੇਰੀ ਵਿੱਚ ਖੋ ਜਾਂਦੇ ਹਨ। ਹਰ ਸਵੇਰ ਜਦੋਂ ਤੁਸੀਂ ਅੱਖ ਖੋਲ੍ਹਦੇ ਹੋ ਤਾਂ ਉਹ ਇੱਕ ਨਵੀਂ ਸ਼ੁਰੂਆਤ ਨਹੀਂ, ਬਲਕਿ ਤੁਹਾਡੇ ਬੀਤੇ ਕੱਲ੍ਹ ਦੀ ਨਿਰੰਤਰਤਾ ਹੁੰਦੀ ਹੈ। ਤੁਹਾਡਾ ਅੱਜ ਉਹੀ ਹੈ ਜੋ ਤੁਸੀਂ ਕੱਲ੍ਹ ਬੀਜਿਆ ਸੀ, ਅਤੇ ਤੁਹਾਡਾ ਕੱਲ੍ਹ ਉਹੀ ਹੋਵੇਗਾ ਜੋ ਤੁਸੀਂ ਅੱਜ ਤੈਅ ਕਰ ਰਹੇ ਹੋ। ਇਸ ਲਈ ਸਮੇਂ ਨਾਲ ਖੇਡਣਾ ਅਸੰਭਵ ਹੈ, ਪਰ ਉਸ ਦੇ ਨਾਲ ਚੱਲਣਾ ਕਲਾ ਹੈ। ਇਹ ਕਲਾ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਆਪਣੀਆਂ ਜ਼ਰੂਰਤਾਂ ਨੂੰ ਪਹਿਚਾਨਣਾ ਸਿੱਖ ਜਾਂਦੇ ਹੋ। ਜਦੋਂ ਤੁਸੀਂ ਇਹ ਤੈਅ ਕਰ ਪਾਉਂਦੇ ਹੋ ਕਿ ਕਿਹੜੀ ਚੀਜ਼ ਅਸਲ ਵਿੱਚ ਤੁਹਾਡੇ ਜੀਵਨ ਵਿੱਚ ਮਾਇਨੇ ਰੱਖਦੀ ਹੈ ਤੇ ਕੌਣ ਸਿਰਫ਼ ਇੱਕ ਆਦਤ ਬਣ ਗਈ ਹੈ। ਅਸੀਂ ਜ਼ਿਆਦਾਤਰ ਉਹੀ ਕਰਦੇ ਹਾਂ ਜੋ ਆਸਾਨ ਹੁੰਦਾ ਹੈ, ਜਦੋਂ ਕਿ ਅਸਲੀ ਵਿਕਾਸ ਹਮੇਸ਼ਾ ਮੁਸ਼ਕਲਾਂ ਤੋਂ ਪਾਰ ਹੁੰਦਾ ਹੈ। ਇਹੀ ਕਾਰਨ ਹੈ ਕਿ ਜੋ ਲੋਕ ਆਪਣੇ ਆਰਾਮ ਤੋਂ ਬਾਹਰ ਨਿਕਲਦੇ ਹਨ, ਉਹ ਸਮੇਂ ਦਾ ਸਭ ਤੋਂ ਵਧੀਆ ਉਪਯੋਗ ਕਰਦੇ ਹਨ। ਉਹ ਜਾਣਦੇ ਹਨ ਕਿ ਜੋ ਕੰਮ ਅੱਜ ਮੁਸ਼ਕਲ ਲੱਗਦਾ ਹੈ, ਉਹੀ ਕੱਲ੍ਹ ਉਹਨਾਂ ਨੂੰ ਬਾਕੀ ਸਭ ਤੋਂ ਅਲੱਗ ਕਰੇਗਾ। ਕਠਿਨਾਈ ਅਤੇ ਅਸੁਵਿਧਾ ਉਹ ਸੰਕੇਤ ਹਨ ਕਿ ਤੁਸੀਂ ਸਹੀ ਦਿਸ਼ਾ ਵਿੱਚ ਜਾ ਰਹੇ ਹੋ। ਪਰ ਜੇਕਰ ਤੁਹਾਡਾ ਹਰ ਦਿਨ ਸਿਰਫ਼ ਸਹਿਜਤਾ ਨਾਲ ਬੀਤ ਰਿਹਾ ਹੈ, ਤਾਂ ਸਮਝ ਲਵੋ ਕਿ ਤੁਸੀਂ ਠਹਿਰ ਗਏ ਹੋ। ਸਮੇਂ ਦੇ ਨਾਲ ਅੱਗੇ ਵਧਣ ਦਾ ਮਤਲਬ ਹੈ ਬਦਲਾਵ ਨੂੰ ਅਪਣਾਉਣਾ। ਜਦੋਂ ਤੁਸੀਂ ਕਿਸੇ ਚੀਜ਼ ਤੋਂ ਡਰਦੇ ਹੋ ਤਾਂ ਦਰਅਸਲ ਤੁਸੀਂ ਆਪਣੇ ਸਮੇਂ ਨੂੰ ਬੰਨ੍ਹ ਰਹੇ ਹੁੰਦੇ ਹੋ। ਜੋ ਲੋਕ ਅਸਫਲਤਾ ਤੋਂ ਡਰਦੇ ਹਨ, ਉਹ ਸਮੇਂ ਨੂੰ ਇੱਕ ਬੰਦ ਕਮਰੇ ਵਿੱਚ ਕੈਦ ਕਰ ਲੈਂਦੇ ਹਨ, ਪਰ ਜੋ ਲੋਕ ਅਸਫਲਤਾ ਨੂੰ ਅਨੁਭਵ ਦੀ ਤਰ੍ਹਾਂ ਲੈਂਦੇ ਹਨ, ਉਹ ਆਪਣੇ ਸਮੇਂ ਨੂੰ ਵਿਸਤਾਰ ਦਿੰਦੇ ਹਨ। ਉਹੀ ਲੋਕ ਸਮੇਂ ਤੋਂ ਅੱਗੇ ਨਿਕਲਦੇ ਹਨ ਕਿਉਂਕਿ ਉਹ ਉਸ ਨੂੰ ਵਹਿਣ ਦਿੰਦੇ ਹਨ। ਸਮਾਂ ਇੱਕ ਨਦੀ ਦੀ ਤਰ੍ਹਾਂ ਹੈ। ਜੇਕਰ ਤੁਸੀਂ ਉਸ ਦੇ ਨਾਲ ਵਹੋਗੇ ਤਾਂ ਉਹ ਤੁਹਾਨੂੰ ਦੂਰ ਤੱਕ ਲੈ ਜਾਵੇਗੀ, ਪਰ ਜੇਕਰ ਤੁਸੀਂ ਉਹਦੇ ਖਿਲਾਫ਼ ਤੈਰ ਰਹੇ ਹੋ ਤਾਂ ਸਿਰਫ਼ ਤੁਸੀਂ ਥੱਕ ਜਾਵੋਗੇ। ਸਾਡੇ ਆਲੇ-ਦੁਆਲੇ ਦੀ ਦੁਨੀਆ ਸਾਨੂੰ ਹਮੇਸ਼ਾ ਬਿਜ਼ੀ ਰਹਿਣ ਲਈ ਕਹਿੰਦੀ ਹੈ, ਪਰ ਸਮੇਂ ਦਾ ਸਨਮਾਨ ਬਿਜ਼ੀ ਰਹਿਣ ਵਿੱਚ ਨਹੀਂ ਹੈ, ਸਾਰਥਕ ਰਹਿਣ ਵਿੱਚ ਹੈ। ਤੁਸੀਂ ਕਿੰਨਾ ਕਰ ਰਹੇ ਹੋ, ਇਹ ਮਾਇਨੇ ਨਹੀਂ ਰੱਖਦਾ, ਬਲਕਿ ਇਹ ਕਿ ਜੋ ਕਰ ਰਹੇ ਹੋ ਉਸ ਵਿੱਚ ਕਿੰਨਾ ਅਰਥ ਹੈ। ਜੋ ਲੋਕ ਆਪਣੇ ਹਰ ਕੰਮ ਵਿੱਚ ਉਦੇਸ਼ ਜੋੜ ਦਿੰਦੇ ਹਨ, ਉਹ ਕਦੇ ਆਪਣੇ ਸਮੇਂ ਨੂੰ ਖਾਲੀ ਨਹੀਂ ਜਾਣ ਦਿੰਦੇ। ਉਦੇਸ਼ ਤੁਹਾਡੇ ਸਮੇਂ ਨੂੰ ਦਿਸ਼ਾ ਦਿੰਦਾ ਹੈ ਅਤੇ ਦਿਸ਼ਾ ਹੀ ਉਸ ਦਾ ਮੁੱਲ ਪਾਉਂਦੀ ਹੈ। ਕਦੇ ਆਪਣੇ ਦਿਨ ਦੇ ਅਖੀਰ ਵਿੱਚ ਖੁਦ ਨੂੰ ਪੁੱਛੋ ਕਿ ਅੱਜ ਮੈਂ ਆਪਣਾ ਸਮਾਂ ਜੀਵਿਤ ਹੋਣ ਵਿੱਚ ਲਗਾਇਆ ਹੈ ਜਾਂ ਬਸ ਜ਼ਿੰਮੇਵਾਰੀ ਨਿਭਾਉਣ ਵਿੱਚ। ਇਹ ਛੋਟਾ ਜਿਹਾ ਸਵਾਲ ਹੌਲੀ-ਹੌਲੀ ਤੁਹਾਡੀ ਚੇਤਨਾ ਨੂੰ ਬਦਲ ਦੇਵੇਗਾ, ਕਿਉਂਕਿ ਇਹ ਸੋਚਣ ਦਾ ਢੰਗ ਬਦਲ ਦਿੰਦਾ ਹੈ। ਸਮੇਂ ਨੂੰ ਬਰਬਾਦ ਕਰਨ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਅਸੀਂ ਆਪਣੇ ਦਿਨ ਨੂੰ ਬਿਨਾਂ ਸਵਾਲਾਂ ਤੋਂ ਜਿਉਣ ਲੱਗਦੇ ਹਾਂ, ਅਤੇ ਜਦੋਂ ਅਸੀਂ ਸਵਾਲ ਪੁੱਛਣਾ ਸ਼ੁਰੂ ਕਰ ਦਿੰਦੇ ਹਾਂ, ਉਦੋਂ ਹੀ ਅਸੀਂ ਜਿਉਣਾ ਸ਼ੁਰੂ ਕਰਦੇ ਹਾਂ। ਸਮੇਂ ਨੂੰ ਸਹੀ ਢੰਗ ਨਾਲ ਉਪਯੋਗ ਕਰਨ ਵਾਲੇ ਲੋਕ ਕਦੇ ਪਰਫੈਕਸ਼ਨ ਦੇ ਪਿੱਛੇ ਨਹੀਂ ਭੱਜਦੇ, ਉਹ ਕੁਦਰਤ ਦੇ ਪਿੱਛੇ ਭੱਜਦੇ ਹਨ। ਉਹ ਜਾਣਦੇ ਹਨ ਕਿ ਹਰ ਦਿਨ ਦਾ ਛੋਟਾ ਸੁਧਾਰ ਹੀ ਬੜਾ ਬਦਲਾਅ ਬਣਦਾ ਹੈ। ਜੇਕਰ ਤੁਸੀਂ ਹਰ ਦਿਨ ਬਸ ਇੱਕ ਕਦਮ ਵੀ ਬਿਹਤਰ ਹੋ ਗਏ, ਤਾਂ ਇੱਕ ਸਾਲ ਬਾਅਦ ਤੁਸੀਂ ਖੁਦ ਨੂੰ ਪਹਿਚਾਣ ਨਹੀਂ ਸਕੋਗੇ। ਪਰ ਜੇਕਰ ਤੁਸੀਂ ਹਰ ਦਿਨ ਉਹੀ ਦੁਹਰਾਉਂਦੇ ਰਹੇ, ਤਾਂ ਤੁਹਾਡਾ ਕੱਲ੍ਹ ਅੱਜ ਤੋਂ ਅਲੱਗ ਨਹੀਂ ਹੋਵੇਗਾ। ਸਮਾਂ ਸਭ ਤੋਂ ਵੱਡਾ ਸ਼ੀਸ਼ਾ ਹੈ। ਉਹ ਸਾਨੂੰ ਉਹੀ ਦਿਖਾਉਂਦਾ ਹੈ ਜੋ ਅਸੀਂ ਹਰ ਦਿਨ ਦੁਹਰਾਉਂਦੇ ਹਾਂ। ਸਫਲਤਾ ਸਮੇਂ ਦੇ ਇਸਤੇਮਾਲ ਦੀ ਕਹਾਣੀ ਹੈ। ਤੁਸੀਂ ਉਸ ਨੂੰ ਜਿੰਨਾ ਸਨਮਾਨ ਦੇਵੋਗੇ, ਉਹ ਓਨਾ ਹੀ ਤੁਹਾਡੇ ਪੱਖ 'ਚ ਕੰਮ ਕਰੇਗਾ, ਪਰ ਜੇਕਰ ਤੁਸੀਂ ਉਸ ਨੂੰ ਅਣਦੇਖਾ ਕਰੋਗੇ ਤਾਂ ਉਹ ਹੌਲੀ-ਹੌਲੀ ਤੁਹਾਨੂੰ ਅਣਦੇਖਿਆ ਕਰਨਾ ਸ਼ੁਰੂ ਕਰ ਦੇਵੇਗਾ। ਇਹੀ ਕਾਰਨ ਹੈ ਕਿ ਕੁਝ ਲੋਕ ਘੱਟ ਸਮੇਂ ਵਿੱਚ ਬਹੁਤ ਕੁਝ ਕਰ ਲੈਂਦੇ ਹਨ ਤੇ ਕੁਝ ਲੋਕ ਸਾਲੋਂ-ਸਾਲ ਵਿੱਚ ਵੀ ਉੱਥੇ ਹੀ ਖੜ੍ਹੇ ਰਹਿੰਦੇ ਹਨ। ਫਰਕ ਸਿਰਫ਼ ਇਸ ਗੱਲ ਵਿੱਚ ਹੈ ਕਿ ਉਹਨਾਂ ਨੇ ਹਰ ਪਲ ਨੂੰ ਸੁਚੇਤ ਰੂਪ ਵਿੱਚ ਚੁਣਿਆ ਹੈ, ਜਦਕਿ ਬਾਕੀ ਲੋਕਾਂ ਨੇ ਉਸ ਨੂੰ ਵਹਿ ਜਾਣ ਦਿੱਤਾ ਹੈ। ਜਦੋਂ ਤੁਸੀਂ ਇਹ ਸਮਝ ਜਾਂਦੇ ਹੋ ਕਿ ਤੁਹਾਡਾ ਸਮਾਂ ਤੁਹਾਡੇ ਸਭ ਤੋਂ ਵੱਡਾ ਧਨ ਹੈ, ਤਾਂ ਤੁਸੀਂ ਉਸ ਨੂੰ ਕਦੇ ਸਸਤਾ ਨਹੀਂ ਵੇਚਦੇ। ਤੁਸੀਂ ਉਸ ਨੂੰ ਲੋਕਾਂ ਨੂੰ, ਚੀਜ਼ਾਂ ਅਤੇ ਆਦਤਾਂ ਵਿੱਚ ਨਹੀਂ ਗਵਾਉਂਦੇ ਜੋ ਤੁਹਾਨੂੰ ਅੰਦਰੋਂ ਖਾਲੀ ਕਰ ਦੇਣ। ਤੁਸੀਂ ਉਸ ਨੂੰ ਉਹਨਾਂ ਜਗ੍ਹਾ 'ਤੇ ਹੀ ਲਗਾਉਂਦੇ ਹੋ ਜਿੱਥੋਂ ਵਿਕਾਸ ਆਉਂਦਾ ਹੈ। ਇਹੀ ਬੁੱਧੀਮਾਨੀ ਹੈ। ਸਮੇਂ ਨੂੰ ਖਰਚ ਨਹੀਂ, ਨਿਵੇਸ਼ ਕਰਨਾ। ਜਦੋਂ ਤੁਹਾਡਾ ਹਰ ਦਿਨ ਇੱਕ ਨਿਵੇਸ਼ ਬਣ ਜਾਂਦਾ ਹੈ, ਤਾਂ ਤੁਹਾਡੀ ਜ਼ਿੰਦਗੀ ਆਪਣੇ ਆਪ ਇੱਕ ਸੰਪਤੀ ਵਿੱਚ ਬਦਲ ਜਾਂਦੀ ਹੈ। ਹਰ ਵਿਅਕਤੀ ਦੇ ਜੀਵਨ ਵਿੱਚ ਇੱਕ ਪਲ ਅਜਿਹਾ ਆਉਂਦਾ ਹੈ ਜਦੋਂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਸਮਾਂ ਕਿੰਨੀ ਤੇਜ਼ ਲੰਘ ਗਿਆ। ਇਹ ਅਹਿਸਾਸ ਅਚਾਨਕ ਨਹੀਂ ਆਉਂਦਾ। ਇਹ ਉਹਨਾਂ ਅਣਕਹੇ ਪਲਾਂ ਦਾ ਬੋਝ ਹੁੰਦਾ ਹੈ ਜੋ ਅਸੀਂ ਹਲਕੇ ਵਿੱਚ ਲੈ ਲਏ ਸਨ। ਜੋ ਕੰਮ ਕੱਲ੍ਹ ਕਰਨਾ ਸੀ, ਉਹ ਅੱਜ ਵੀ ਅਧੂਰਾ ਹੈ, ਅਤੇ ਜੋ ਸੁਪਨੇ ਕਦੇ ਜ਼ਰੂਰੀ ਸਨ, ਉਹ ਹੁਣ ਕਿਸੇ ਪੁਰਾਣੇ ਫੋਲਡਰ ਵਿੱਚ ਬੰਦ ਪਏ ਹਨ। ਅਸੀਂ ਸੋਚਦੇ ਹਾਂ ਕਿ ਸਮਾਂ ਸਾਡਾ ਹੈ, ਪਰ ਸੱਚ ਤਾਂ ਇਹ ਹੈ ਕਿ ਅਸੀਂ ਸਮੇਂ ਦੇ ਹਾਂ, ਅਤੇ ਜੋ ਇਸ ਨੂੰ ਸਮਝ ਲੈਂਦਾ ਹੈ, ਉਸ ਦੀ ਜ਼ਿੰਦਗੀ ਦਾ ਹਰ ਪਲ ਸਾਰਥਕ ਬਣ ਜਾਂਦਾ ਹੈ। ਸਮੇਂ ਦੇ ਨਾਲ ਸਭ ਤੋਂ ਵੱਡਾ ਖੇਲ ਇਹ ਹੈ ਕਿ ਉਹ ਤੁਹਾਨੂੰ ਕਦੇ ਦੱਸਦਾ ਨਹੀਂ ਕਿ ਤੁਸੀਂ ਉਸ ਨੂੰ ਖੋ ਰਹੇ ਹੋ। ਉਹ ਬਸ ਚੁੱਪਚਾਪ ਗੁਜ਼ਰਦਾ ਰਹਿੰਦਾ ਹੈ, ਅਤੇ ਜਦੋਂ ਤੁਸੀਂ ਪਿੱਛੇ ਮੁੜ ਕੇ ਦੇਖਦੇ ਹੋ ਤਾਂ ਪਾਉਂਦੇ ਹੋ ਕਿ ਜਿਨ੍ਹਾਂ ਚੀਜ਼ਾਂ 'ਤੇ ਤੁਸੀਂ ਸਮਾਂ ਲਗਾਇਆ, ਉਹ ਤੁਹਾਡੇ ਅੰਦਰ ਕੁਝ ਛੱਡ ਗਈਆਂ ਹਨ ਜਾਂ ਸਭ ਲੁੱਟ ਕੇ ਲੈ ਗਈਆਂ ਹਨ। ਇਸ ਲਈ ਜੀਵਨ ਦਾ ਹਰ ਨਿਰਣਾ ਇਹ ਤੈਅ ਕਰਦਾ ਹੈ ਕਿ ਤੁਹਾਡਾ ਸਮਾਂ ਤੁਹਾਨੂੰ ਬਣਾਏਗਾ ਜਾਂ ਮਿਟਾਏਗਾ। ਜੋ ਲੋਕ ਹਰ ਚੀਜ਼ ਨੂੰ ਬਾਅਦ ਵਿੱਚ ਕਹਿੰਦੇ ਹਨ, ਉਹ ਇੱਕ ਦਿਨ ਪਾਉਂਦੇ ਹਨ ਕਿ ਉਹਨਾਂ ਕੋਲ ਕੁਝ ਬਾਅਦ ਵਿੱਚ ਬਚਿਆ ਹੀ ਨਹੀਂ। ਕਦੇ ਸੋਚਣਾ, ਤੁਸੀਂ ਕਿਸੇ ਕੰਮ ਨੂੰ ਟਾਲਦੇ ਹੋ ਤਾਂ ਕੀ ਤੁਸੀਂ ਸੱਚਮੁੱਚ ਕਿਸੇ ਕੰਮ ਨੂੰ ਟਾਲ ਰਹੇ ਹੋ ਜਾਂ ਖੁਦ ਨੂੰ? ਕਿਉਂਕਿ ਹਰ ਅਧੂਰਾ ਕੰਮ ਸਾਡੇ ਅੰਦਰ ਇੱਕ ਬੋਝ ਛੱਡ ਜਾਂਦਾ ਹੈ। ਇਹ ਬੋਝ ਹੌਲੀ-ਹੌਲੀ ਵੱਧਦਾ ਹੈ ਤੇ ਸਾਨੂੰ ਅੰਦਰੋਂ ਸੁਸਤ ਕਰ ਦਿੰਦਾ ਹੈ। ਅਤੇ ਜਦੋਂ ਮਨ ਥੱਕ ਜਾਂਦਾ ਹੈ ਤਾਂ ਉਹ ਸਭ ਤੋਂ ਸੌਖਾ ਰਸਤਾ ਲੱਭਦਾ ਹੈ, ਕੁਝ ਨਾ ਕਰਨਾ। ਇਹੀ ਉਹ ਚੱਕਰ ਹੈ ਜਿਸ ਵਿੱਚ ਜ਼ਿਆਦਾਤਰ ਲੋਕ ਫਸੇ ਰਹਿੰਦੇ ਹਨ। ਉਹ ਕੁਝ ਕਰਨਾ ਚਾਹੁੰਦੇ ਹਨ, ਪਰ ਹਰ ਵਾਰ ਥਕਾਨ ਦੇ ਅੱਗੇ ਝੁਕ ਜਾਂਦੇ ਹਨ, ਅਤੇ ਇਹੀ ਆਦਤ ਉਹਨਾਂ ਦੇ ਸਮੇਂ ਦੀ ਸਭ ਤੋਂ ਵੱਡੀ ਦੁਸ਼ਮਣ ਬਣ ਜਾਂਦੀ ਹੈ। ਸਮੇਂ ਨੂੰ ਵੱਸ 'ਚ ਕਰਨ ਦਾ ਰਹੱਸ ਉਸ ਨੂੰ ਬੰਨ੍ਹਣ 'ਚ ਨਹੀਂ, ਬਲਕਿ ਉਸ ਨੂੰ ਪ੍ਰਵਾਹ ਵਿੱਚ ਰਹਿਣ ਦੇਣਾ ਹੈ। ਜਿਵੇਂ ਪਾਣੀ ਨੂੰ ਮੁੱਠੀ ਵਿੱਚ ਪਕੜਨ ਦੀ ਕੋਸ਼ਿਸ਼ ਕਰੋਗੇ ਤਾਂ ਉਹ ਨਿਕਲ ਜਾਵੇਗਾ, ਪਰ ਜੇਕਰ ਉਸ ਨੂੰ ਦਿਸ਼ਾ ਦੇਵੋਗੇ ਤਾਂ ਉਹ ਨਦੀ ਬਣ ਜਾਵੇਗਾ। ਜੋ ਲੋਕ ਆਪਣੇ ਦਿਨ ਦੀ ਯੋਜਨਾ ਬਣਾਉਂਦੇ ਹਨ, ਉਹ ਸਮੇਂ ਨੂੰ ਰੋਕਦੇ ਨਹੀਂ, ਬਲਕਿ ਉਸ ਨੂੰ ਵਹਿਣ ਦੀ ਦਿਸ਼ਾ ਦਿੰਦੇ ਹਨ। ਉਹ ਜਾਣਦੇ ਹਨ ਕਿ ਹਰ ਦਿਨ ਕੁਝ ਖੋਣਾ ਵੀ ਜ਼ਰੂਰੀ ਹੈ ਤਾਂ ਕਿ ਕੁਝ ਵੱਡਾ ਪਾਇਆ ਜਾ ਸਕੇ। ਇਹ ਸਮਝ ਉਹਨਾਂ ਨੂੰ ਫੈਸਲਾ ਲੈਣ ਦੀ ਸ਼ਕਤੀ ਦਿੰਦੀ ਹੈ, ਕੀ ਰੱਖਣਾ ਹੈ, ਕੀ ਛੱਡਣਾ ਹੈ। ਸਾਡਾ ਹਰ ਚੁਣਾਵ ਸਮੇਂ ਦੀ ਭਾਸ਼ਾ ਵਿੱਚ ਲਿਖਿਆ ਹੁੰਦਾ ਹੈ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਹਾਂ ਕਹਿੰਦੇ ਹੋ ਤਾਂ ਤੁਸੀਂ ਅਣਗਿਣਤ ਚੀਜ਼ਾਂ ਨੂੰ ਨਾ ਕਹਿ ਰਹੇ ਹੁੰਦੇ ਹੋ। ਇਸ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਤੁਹਾਡਾ ਹਾਂ ਕਿੰਨਾ ਜ਼ਰੂਰੀ ਹੈ। ਜੋ ਲੋਕ ਸਭ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵਿੱਚ ਆਪਣਾ ਸਮਾਂ ਵੰਡ ਦਿੰਦੇ ਹਨ, ਉਹ ਅੰਤ ਵਿੱਚ ਖੁਦ ਤੋਂ ਅਸੰਤੁਸ਼ਟ ਰਹਿ ਜਾਂਦੇ ਹਨ, ਕਿਉਂਕਿ ਸਮਾਂ ਕਦੇ ਵੱਧਦਾ ਨਹੀਂ, ਬਸ ਵੱਟਦਾ ਹੈ। ਅਤੇ ਜਦੋਂ ਉਹ ਵੰਡਿਆ ਜਾਂਦਾ ਹੈ ਤਾਂ ਉਸ ਦਾ ਅਸਰ ਘੱਟ ਹੋ ਜਾਂਦਾ ਹੈ। ਇਸ ਲਈ ਜੀਵਨ ਵਿੱਚ ਕੁਝ ਚੀਜ਼ਾਂ ਦੇ ਲਈ ਮਨ੍ਹਾ ਕਰਨਾ ਸਿੱਖੋ, ਕਿਉਂਕਿ ਉਹੀ ਮਨ੍ਹਾ ਤੁਹਾਡੀ ਅਸਲੀ ਹਾਂ ਦੀ ਕੀਮਤ ਵਧਾਉਂਦਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਸਾਡੇ ਕੋਲ ਹੋਰ ਵਕਤ ਹੁੰਦਾ ਤਾਂ ਅਸੀਂ ਕੁਝ ਵੱਡਾ ਕਰ ਲੈਂਦੇ, ਪਰ ਸੱਚਾਈ ਇਹ ਹੈ ਕਿ ਜੇਕਰ ਤੁਸੀਂ ਹੁਣੇ ਹੀ ਆਪਣੇ ਸਮੇਂ ਦਾ ਉਪਯੋਗ ਨਹੀਂ ਕਰ ਪਾ ਰਹੇ ਹੋ ਤਾਂ ਜ਼ਿਆਦਾ ਵਕਤ ਵੀ ਤੁਹਾਡੇ ਲਈ ਕੁਝ ਨਹੀਂ ਬਦਲਦਾ। ਕਿਉਂਕਿ ਸਮੇਂ ਦੀ ਸਮੱਸਿਆ ਕਦੇ ਮਾਤਰਾ ਦੀ ਨਹੀਂ, ਮਨ ਦੀ ਹੁੰਦੀ ਹੈ। ਜੇਕਰ ਧਿਆਨ ਬਿਖਰਿਆ ਹੋਇਆ ਹੈ ਤਾਂ ਸਾਲ ਵੀ ਘੱਟ ਪੈ ਜਾਂਦੇ ਹਨ, ਅਤੇ ਜੇਕਰ ਫੋਕਸ ਸਾਫ਼ ਹੈ ਤਾਂ ਕੁਝ ਹਫ਼ਤੇ ਵੀ ਕਾਫ਼ੀ ਹੁੰਦੇ ਹਨ। ਇਹੀ ਕਾਰਨ ਹੈ ਕਿ ਕੁਝ ਲੋਕ ਥੋੜ੍ਹੇ ਵਕਤ ਵਿੱਚ ਇਤਿਹਾਸ ਲਿਖ ਜਾਂਦੇ ਹਨ, ਜਦੋਂ ਕਿ ਬਾਕੀ ਲੋਕ ਬਹਾਨਿਆਂ ਦੀਆਂ ਕਹਾਣੀਆਂ।
ਸਮੇਂ ਦੀ ਸਮਝ ਆਤਮ ਅਨੁਸ਼ਾਸਨ ਨਾਲ ਆਉਂਦੀ ਹੈ। ਜਦੋਂ ਤੁਸੀਂ ਆਪਣੇ ਮਨ ਨੂੰ ਸਮਝਾਉਂਦੇ ਹੋ ਕਿ ਕੀ ਜ਼ਰੂਰੀ ਹੈ ਅਤੇ ਕੀ ਨਹੀਂ, ਉਦੋਂ ਤੁਹਾਡਾ ਸਮਾਂ ਤੁਹਾਡੇ ਕੰਟਰੋਲ ਵਿੱਚ ਆਉਂਦਾ ਹੈ। ਇਹ ਕੰਟਰੋਲ ਬਾਹਰ ਦਾ ਨਹੀਂ, ਅੰਦਰ ਦਾ ਹੁੰਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਵਕਤ ਕੰਮ ਵਿੱਚ ਲੱਗੇ ਰਹੋ, ਬਲਕਿ ਇਹ ਹੈ ਕਿ ਜਦੋਂ ਕੰਮ ਕਰੋ ਤਾਂ ਪੂਰੀ ਮਿਹਨਤ ਨਾਲ ਕਰੋ ਅਤੇ ਜਦੋਂ ਆਰਾਮ ਕਰੋ ਤਾਂ ਪੂਰੀ ਸ਼ਾਂਤੀ ਨਾਲ। ਇਹੀ ਸੰਤੁਲਨ ਤੁਹਾਨੂੰ ਮਾਨਸਿਕ ਸਪਸ਼ਟਤਾ ਦਿੰਦਾ ਹੈ ਅਤੇ ਇਹੀ ਸਪਸ਼ਟਤਾ ਤੁਹਾਡੇ ਹਰ ਪਲ ਦਾ ਮੁੱਲ ਪਾਉਂਦੀ ਹੈ। ਹੌਲੀ-ਹੌਲੀ ਜਦੋਂ ਤੁਸੀਂ ਸਮੇਂ ਦਾ ਆਦਰ ਕਰਨਾ ਸਿੱਖ ਜਾਂਦੇ ਹੋ, ਤਾਂ ਤੁਹਾਡੀ ਸੋਚ ਵੀ ਬਦਲ ਜਾਂਦੀ ਹੈ। ਤੁਸੀਂ ਹੁਣ ਚੀਜ਼ ਦੇ ਪਿੱਛੇ ਨਹੀਂ ਭੱਜਦੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਹਰ ਚੀਜ਼ ਦਾ ਆਪਣਾ ਸਮਾਂ ਹੁੰਦਾ ਹੈ। ਜੋ ਬੀਤ ਗਿਆ, ਉਸ ਦੇ ਪਿੱਛੇ ਜਾਣਾ ਮੂਰਖਤਾ ਹੈ ਅਤੇ ਜੋ ਆਉਣ ਵਾਲਾ ਹੈ, ਉਸ ਦੀ ਚਿੰਤਾ ਕਰਨਾ ਵਿਅਰਥ ਹੈ। ਜੋ ਤੁਹਾਡੇ ਕੋਲ ਹੈ, ਉਹੀ ਸਭ ਤੋਂ ਕੀਮਤੀ ਹੈ। ਇਹ ਪਲ, ਇਹ ਸਾਹ, ਇਹ ਅਵਸਰ। ਜੇਕਰ ਤੁਸੀਂ ਇਸ ਨੂੰ ਪੂਰੀ ਜਾਗਰੂਕਤਾ ਨਾਲ ਜੀਣਾ ਸਿੱਖ ਗਏ, ਤਾਂ ਤੁਹਾਡੇ ਲਈ ਸਮਾਂ ਹੁਣ ਕੋਈ ਦੁਸ਼ਮਣ ਨਹੀਂ ਰਹੇਗਾ, ਬਲਕਿ ਤੁਹਾਡਾ ਸਭ ਤੋਂ ਭਰੋਸੇਮੰਦ ਸਾਥੀ ਬਣ ਜਾਵੇਗਾ। ਸਮੇਂ ਦੀ ਸਭ ਤੋਂ ਗਹਿਰੀ ਸੱਚਾਈ ਇਹ ਹੈ ਕਿ ਉਹ ਕਿਸੇ ਦਾ ਨਹੀਂ ਹੁੰਦਾ, ਪਰ ਜੋ ਉਸ ਦਾ ਆਦਰ ਕਰਦਾ ਹੈ, ਉਹ ਉਸ ਨੂੰ ਆਪਣੇ ਪਾਸੇ ਝੁਕਾ ਲੈਂਦਾ ਹੈ। ਅਸੀਂ ਅਕਸਰ ਜ਼ਿੰਦਗੀ ਨੂੰ ਬਹੁਤ ਮੁਸ਼ਕਲ ਬਣਾ ਦਿੰਦੇ ਹਾਂ, ਪਰ ਅਸਲ ਵਿੱਚ ਇਹ ਓਨੀ ਹੀ ਸਰਲ ਹੈ ਜਿੰਨੀ ਕਿਸੇ ਸਵੇਰ ਦੀ ਪਹਿਲੀ ਸਾਹ। ਫਰਕ ਸਿਰਫ਼ ਇੰਨਾ ਹੈ ਕਿ ਕੁਝ ਲੋਕ ਉਸ ਸਾਹ ਨੂੰ ਮਹਿਸੂਸ ਕਰਦੇ ਹਨ ਅਤੇ ਕੁਝ ਲੋਕ ਉਸ ਨੂੰ ਬਿਨਾਂ ਧਿਆਨ ਦਿੱਤੇ ਗੁਜ਼ਰ ਜਾਣ ਦਿੰਦੇ ਹਨ। ਸਮਾਂ ਵੀ ਅਜਿਹਾ ਹੀ ਹੈ। ਹਰ ਪਲ ਇੱਕ ਅਵਸਰ ਹੈ, ਇੱਕ ਨਵੀਂ ਸ਼ੁਰੂਆਤ ਹੈ, ਪਰ ਉਸ ਨੂੰ ਦੇਖਣਾ ਸਿੱਖਣਾ ਪੈਂਦਾ ਹੈ। ਜੋ ਲੋਕ ਸਮੇਂ ਦੀ ਕੀਮਤ ਸਮਝ ਲੈਂਦੇ ਹਨ, ਉਹ ਉਹਨੂੰ ਸਿਰਫ਼ ਕੰਮ ਵਿੱਚ ਨਹੀਂ, ਜੀਵਨ ਵਿੱਚ ਲਗਾਉਂਦੇ ਹਨ। ਉਹ ਹਰ ਦਿਨ ਨੂੰ ਇੱਕ ਅਨੁਭਵ ਦੀ ਤਰ੍ਹਾਂ ਜਿਉਂਦੇ ਹਨ। ਉਹ ਜਾਣਦੇ ਹਨ ਕਿ ਸਾਰਾ ਸਮਾਂ ਪੈਸੇ ਕਮਾਉਣ ਜਾਂ ਆਪਣੇ ਲਕਸ਼ ਨੂੰ ਪਾਉਣ ਵਿੱਚ ਨਹੀਂ ਲਗਾਉਣਾ ਚਾਹੀਦਾ, ਬਲਕਿ ਕੁਝ ਪਲ ਖੁਦ ਨੂੰ ਸਮਝਣ, ਆਪਣੇ ਮਨ ਨੂੰ ਸ਼ਾਂਤ ਕਰਨ ਅਤੇ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਵਿੱਚ ਵੀ ਲਗਾਉਣੇ ਚਾਹੀਦੇ ਹਨ। ਕਿਉਂਕਿ ਜੇਕਰ ਜੀਵਨ ਦੀ ਰਫ਼ਤਾਰ ਬਹੁਤ ਤੇਜ਼ ਹੋ ਜਾਵੇ, ਤਾਂ ਆਨੰਦ ਪਿੱਛੇ ਰਹਿ ਜਾਂਦਾ ਹੈ ਅਤੇ ਜਦੋਂ ਆਨੰਦ ਚਲਿਆ ਜਾਂਦਾ ਹੈ, ਤਾਂ ਸਮੇਂ ਦਾ ਅਰਥ ਵੀ ਖੋ ਜਾਂਦਾ ਹੈ। ਸਮੇਂ ਦਾ ਸਹੀ ਉਪਯੋਗ ਸਿਰਫ਼ ਬਾਹਰ ਨਹੀਂ, ਅੰਦਰ ਵੀ ਹੁੰਦਾ ਹੈ। ਜਦੋਂ ਤੁਸੀਂ ਖੁਦ ਨੂੰ ਦੇਖਣ ਵਿੱਚ, ਖੁਦ ਨਾਲ ਗੱਲਬਾਤ ਕਰਨ ਵਿੱਚ ਅਤੇ ਆਪਣੀਆਂ ਗਲਤੀਆਂ ਤੋਂ ਸਿੱਖਣ ਵਿੱਚ ਸਮਾਂ ਲਗਾਉਂਦੇ ਹੋ, ਉਦੋਂ ਹੀ ਤੁਸੀਂ ਅਸਲ ਵਿੱਚ ਅੱਗੇ ਵਧਦੇ ਹੋ। ਖੁਦ ਤੋਂ ਭੱਜਣ ਵਾਲਾ ਇਨਸਾਨ ਚਾਹੇ ਕਿੰਨਾ ਵੀ ਬਿਜ਼ੀ ਦਿਖੇ, ਅੰਦਰੋਂ ਖਾਲੀ ਰਹਿੰਦਾ ਹੈ, ਪਰ ਜੋ ਖੁਦ ਦੇ ਨਾਲ ਬੈਠਣਾ ਸਿੱਖ ਗਿਆ, ਉਸ ਦਾ ਹਰ ਪਲ ਭਰਪੂਰ ਹੋ ਜਾਂਦਾ ਹੈ। ਇਹੀ ਉਹ ਸ਼ਾਂਤੀ ਹੈ ਜੋ ਸਮੇਂ ਨੂੰ ਠਹਿਰਨ ਵਰਗਾ ਅਹਿਸਾਸ ਦਿੰਦੀ ਹੈ। ਕਦੇ ਕਿਸੇ ਸ਼ਾਂਤ ਸ਼ਾਮ ਨੂੰ ਬੈਠ ਕੇ ਸੋਚੋ, ਤੁਹਾਡੀ ਹੁਣ ਤੱਕ ਦੀ ਜ਼ਿੰਦਗੀ ਕਿੱਥੇ ਬੀਤੀ, ਕਿਹੜੀਆਂ ਚੀਜ਼ਾਂ ਵਿੱਚ ਤੁਸੀਂ ਆਪਣਾ ਸਮਾਂ ਦਿੱਤਾ ਹੈ ਤੇ ਕਿਹੜੀਆਂ ਚੀਜ਼ਾਂ ਨੇ ਤੁਹਾਨੂੰ ਬਦਲਿਆ।
ਇਹ ਸਵਾਲ ਕਿਸੇ ਪਛਤਾਵੇ ਦੇ ਲਈ ਨਹੀਂ ਹੈ, ਇਹ ਸਮਝ ਦੇ ਲਈ ਹੈ, ਕਿਉਂਕਿ ਜਦੋਂ ਤੁਸੀਂ ਆਪਣੇ ਬੀਤੇ ਵਕਤ ਨੂੰ ਸਮਝ ਲੈਂਦੇ ਹੋ ਤਾਂ ਤੁਹਾਡਾ ਆਉਣ ਵਾਲਾ ਵਕਤ ਤੁਹਾਡੇ ਅਧੀਨ ਹੋ ਜਾਂਦਾ ਹੈ। ਤੁਸੀਂ ਹੁਣ ਵਹਿੰਦੇ ਨਹੀਂ, ਦਿਸ਼ਾ ਤੈਅ ਕਰਦੇ ਹੋ ਅਤੇ ਉਹੀ ਦਿਸ਼ਾ ਤੁਹਾਡੀ ਪਹਿਚਾਣ ਬਣਦੀ ਹੈ। ਸਮੇਂ ਨੂੰ ਬਰਬਾਦ ਕਰਨਾ ਬੰਦ ਕਰਨਾ ਅਸਲ ਵਿੱਚ ਜੀਵਨ ਨੂੰ ਸਹੀ ਢੰਗ ਨਾਲ ਜੀਣਾ ਸ਼ੁਰੂ ਕਰਨਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਪਲ ਕਿਸੇ ਗੋਲ ਦੇ ਪਿੱਛੇ ਦੌੜੋ, ਬਲਕਿ ਇਹ ਹੈ ਕਿ ਤੁਸੀਂ ਹਰ ਪਲ ਨੂੰ ਸੁਚੇਤ ਹੋ ਕੇ ਜੀਵੋ। ਜਦੋਂ ਤੁਸੀਂ ਕਿਸੇ ਕੰਮ ਵਿੱਚ ਪੂਰੀ ਉਪਸਥਿਤੀ ਦੇ ਨਾਲ ਹੁੰਦੇ ਹੋ ਤਾਂ ਉਹੀ ਸਮਾਂ ਤੁਹਾਨੂੰ ਬਦਲ ਦਿੰਦਾ ਹੈ। ਇਹੀ ਉਪਸਥਿਤੀ ਹਰ ਪਲ ਨੂੰ ਖਾਸ ਬਣਾਉਂਦੀ ਹੈ। ਜੋ ਲੋਕ ਇਹ ਸਮਝ ਲੈਂਦੇ ਹਨ, ਉਹਨਾਂ ਲਈ ਜੀਵਨ ਕਦੇ ਅਧੂਰਾ ਨਹੀਂ ਹੁੰਦਾ, ਕਿਉਂਕਿ ਉਹ ਜਾਣਦੇ ਹਨ ਕਿ ਹਰ ਬੀਤਦਾ ਸੈਕਿੰਡ ਵੀ ਅਰਥ ਰੱਖਦਾ ਹੈ। ਹੌਲੀ-ਹੌਲੀ ਜਦੋਂ ਤੁਸੀਂ ਇਸ ਜਾਗਰੂਕਤਾ ਦੇ ਨਾਲ ਜਿਉਣਾ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਸਮਾਂ ਸਿਰਫ਼ ਬੀਤ ਨਹੀਂ ਰਿਹਾ, ਉਹ ਤੁਹਾਨੂੰ ਘੜ ਰਿਹਾ ਹੈ। ਉਹ ਤੁਹਾਨੂੰ ਹਰ ਦਿਨ ਥੋੜ੍ਹਾ-ਥੋੜ੍ਹਾ ਬਿਹਤਰ ਬਣਾ ਰਿਹਾ ਹੈ। ਬਸ ਤੁਸੀਂ ਦੇਖਣਾ ਸਿੱਖਣਾ ਹੈ। ਇਹੀ ਉਹ ਅਵਸਥਾ ਹੈ ਜਿੱਥੇ ਇਨਸਾਨ ਬਿਨਾਂ ਸ਼ਿਕਾਇਤ, ਬਿਨਾਂ ਜਲਦਬਾਜ਼ੀ, ਬਸ ਸ਼ਾਂਤੀ ਦੇ ਨਾਲ। ਅਤੇ ਫਿਰ ਇੱਕ ਦਿਨ ਜਦੋਂ ਤੁਸੀਂ ਪਿੱਛੇ ਮੁੜ ਕੇ ਦੇਖੋਗੇ ਤਾਂ ਪਾਓਗੇ ਕਿ ਜੋ ਸਮਾਂ ਤੁਹਾਨੂੰ ਡਰਾਉਂਦਾ ਸੀ, ਉਹੀ ਤੁਹਾਨੂੰ ਦਿਸ਼ਾ ਦੇ ਰਿਹਾ ਸੀ। ਜੋ ਪਲ ਕਦੇ ਖਰਾਬ ਲੱਗੇ, ਉਹੀ ਤੁਹਾਨੂੰ ਸਮਝਦਾਰ ਬਣਾ ਗਏ। ਉਦੋਂ ਤੁਹਾਨੂੰ ਅਹਿਸਾਸ ਹੋਵੇਗਾ ਕਿ ਸਮਾਂ ਕਦੇ ਦੁਸ਼ਮਣ ਹੈ ਹੀ ਨਹੀਂ ਸੀ, ਉਹ ਤਾਂ ਹਮੇਸ਼ਾ ਤੁਹਾਡਾ ਸਾਥੀ ਸੀ, ਜੋ ਤੁਹਾਨੂੰ ਸਿਖਾ ਰਿਹਾ ਸੀ ਕਿ ਕਿਵੇਂ ਜਿਉਣਾ ਹੈ। ਅਤੇ ਉਸ ਦਿਨ ਜਦੋਂ ਤੁਹਾਨੂੰ ਇਹ ਸਮਝ ਆ ਜਾਵੇਗਾ, ਉਦੋਂ ਤੁਸੀਂ ਸੱਚ ਵਿੱਚ ਜੀਣਾ ਸ਼ੁਰੂ ਕਰੋਗੇ। ਉਦੋਂ ਤੁਹਾਡਾ ਹਰ ਪਲ ਮੁੱਲ ਪਾਵੇਗਾ, ਕਿਉਂਕਿ ਹੁਣ ਤੁਸੀਂ ਜਾਣ ਚੁੱਕੇ ਹੋ ਕਿ ਸਮੇਂ ਨੂੰ ਜਿੱਤਣ ਦਾ ਇੱਕ ਹੀ ਤਰੀਕਾ ਹੈ, ਉਸ ਨੂੰ ਅਪਣਾਉਣਾ। ਕਦੇ-ਕਦੇ ਜ਼ਿੰਦਗੀ ਨੂੰ ਬਦਲਣ ਦੇ ਲਈ ਕਿਸੇ ਨਵੇਂ ਮੌਕੇ ਦੀ ਜ਼ਰੂਰਤ ਨਹੀਂ ਹੁੰਦੀ, ਬਸ ਇੱਕ ਨਵੇਂ ਨਜ਼ਰੀਏ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਸੀਂ ਇਹ ਕਹਾਣੀ ਸੁਣੀ ਹੈ ਤਾਂ ਸ਼ਾਇਦ ਤੁਹਾਡੇ ਅੰਦਰ ਵੀ ਉਹ ਬਦਲਾਅ ਸ਼ੁਰੂ ਹੋ ਚੁੱਕਿਆ ਹੈ। ਹੁਣ ਵਕਤ ਹੈ ਆਪਣੇ ਹਰ ਪਲ ਨੂੰ ਮਾਇਨੇ ਦੇਣ ਦਾ, ਆਪਣੇ ਸਮੇਂ ਨੂੰ ਦਿਸ਼ਾ ਦੇਣ ਦਾ। ਇਹ ਯਾਦ ਰੱਖਣਾ, ਉਹੀ ਇਨਸਾਨ ਸਫਲ ਹੁੰਦਾ ਹੈ ਜੋ ਆਪਣੇ ਹਰ ਦਿਨ ਨੂੰ ਸੰਚੇਤ ਹੋ ਕੇ ਜਿਉਂਦਾ ਹੈ। ਜੇਕਰ ਇਹ ਗੱਲਾਂ ਤੁਹਾਨੂੰ ਸੋਚਣ ਲਈ ਮਜਬੂਰ ਕਰਦੀਆਂ ਹਨ ਤਾਂ ਤੁਸੀਂ ਸਹੀ ਰਸਤੇ 'ਤੇ ਹੋ। ਧੰਨਵਾਦ।